ਜਿਹੜੀ ਮਜ਼ਦੂਰਾਂ ਦੀ ਮੰਗ ਹੈ, ਬਹੁਤ ਬੜੀਆਂ ਮੰਗਾਂ ਹੈ। ਪਹਿਲੀ ਮੰਗ ਆ ਮਜ਼ਦੂਰਾਂ ਦੀ, ਉਹਨਾਂ ਨੂੰ ਦੋ ਸੌ ਦਿਨ ਦਿਹਾੜੀ ਦਾ ਕੀਤਾ ਜਾਵੇ ਮਨਰੇਗਾ ਦਾ, ਉਹਨਾਂ ਦੀ ਦਿਹਾੜੀ ਸੱਤ ਸੌ ਰੁਪਈਆ ਕੀਤੀ ਜਾਵੇ। ਇਹ ਸਾਡੇ ਕਈ ਕਿਸਾਨਾਂ ਨੂੰ ਵੀ ਗਲਤਫਹਿਮੀ ਹੈ। ਦਿਹਾੜੀ ਇਹਨਾਂ ਦੀ ਤਿੰਨ ਸੌ ਤਿੰਨ ਸੌ ਰੁਪਏ ਦੀ, ਅਸੀਂ ਸੱਤ ਸੌ ਰੁਪਏ ਦਿਹਾੜੀ ਦੀ ਮੰਗ ਰੱਖੀ ਹੈ ਮਨਰੇਗਾ ਦੀ। ਖੇਤੀ ਦਾ ਕੰਮ ਤਾਂ ਨਹੀਂ ਕੋਈ ਕਰਾ ਰਹੇ ਹੈਗੇ, ਇਹਦਾ ਸੜਕਾਂ ਖਿਚਵਾ ਰਹੇ ਇਹਨਾਂ ਤੇ। ਜਿਹੜਾ ਸੜਕ ਕਿਸਾਨ, ਸਰਕਾਰ ਦਾ ਫਰਜ਼ ਇਹ ਬਣਦਾ ਵੀ ਉੱਥੇ ਸੜਕ ਵਾਲੇ ਮੁਲਾਜ਼ਮ ਰੱਖੇ, ਬੇਲਦਾਰ ਰੱਖੇ, ਉਹਦਾ ਸਾਮੀ ਖਤਮ ਕਰਤੀ ਬੇਲਦਾਰਾਂ ਦੀ ਸੜਕ ਵਾਲੀਆਂ ਦਿਆਂ, ਉੱਥੇ ਮਨਰੇਗਾ ਨੂੰ ਵਿਚਾਰਿਆਂ ਨੂੰ ਲਾਤਾ। ਸਾਡੇ ਦੋ ਹਜ਼ਾਰ ਵੀਹ ਬਿੱਲ ਆ, ਇਹਨੂੰ ਰੱਦ ਕਰੋ। ਜਦ ਤੱਕ ਸਰਕਾਰ ਮੰਨ ਗਈ ਤੀ ਹਾਂ ਰੱਦ ਕਰਾਂਗੇ।
ਇਹ ਪੰਜਾਬ ਸਰਕਾਰ,
ਭਾਰਤ ਸਰਕਾਰ, ਇਹ ਭਾਰਤ ਸਰਕਾਰ ਦਾ ਪ੍ਰੋਜੈਕਟ ਹੈ ਜੀ ਸਾਰੇ ਜਿੰਨਾ ਵੀ ਹੈਗਾ। ਇਹ। ਕੋਈ ਵੀ ਬੁਢਾਪਾ ਪੈਨਸ਼ਨ, ਸਾਡੇ ਜਿੱਦਾਂ ਇਹ ਨ- ਬਜ਼ੁਰਗ ਆ, ਇਹਨਾਂ ਦੀ ਉਮਰ ਸੱਠ ਸੱਠ ਸਾਲ ਹੋ ਗਈ ਸਾਰਿਆਂ ਦੀ, ਘਰ ਦੇ ਵਿੱਚ ਦੋ ਬਜ਼ੁਰਗ ਆ।
ਇਹ ਸਾਰੀਆਂ ਮੰਗਾਂ ਕਿਸਾਨੀ ਅੰਦੋਲਨ ਨਾਲ ਮੇਲ ਖਾਂਦੀਆਂ ਨੇ ਜੀ?
ਬਿਲਕੁਲ ਜੀ। ਜਿਹੜਾ ਕਿਸਾਨ ਇੱਕ ਬੁਢਾਪਾ ਸੱਠ ਸਾਲ ਦਾ ਹੋ ਗਿਆ, ਮਜ਼ਦੂਰ ਵੀ ਸੱਠ ਸਾਲ ਦਾ ਹੋ ਗਿਆ, ਉਹਨੂੰ ਦਸ ਹਜ਼ਾਰ ਰੁਪਈਆ ਪੈਨਸ਼ਨ ਲਾਈ ਜਾਵੇ। ਮਜ਼ਦੂਰ ਨੂੰ ਵੀ ਦਸ ਹਜ਼ਾਰ ਪੈਨਸ਼ਨ ਮਿਲੇ, ਕਿਸਾਨ ਨੂੰ ਵੀ ਦਸ ਹਜ਼ਾਰ ਪੈਨਸ਼ਨ ਮਿਲੇ, ਉਹ ਬੈਠ ਕੇ ਆਪਣੀ ਬਾਕੀ ਜ਼ਿੰਦਗੀ ਦਾ ਘਰ ਬਤੀਤ ਕਰ ਸਕਦਾ ਨਾ। ਪੰਜਾਬ ਸਰਕਾਰ ਦੀ ਗੱਲ ਬਾਅਦ ਵਿੱਚ ਹੈ, ਸਾਡਾ ਹੁਣ ਟਾਕਰਾ ਕੇਂਦਰ ਸਰਕਾਰ ਦੇ ਨਾਲ ਹੈ। ਜਿਹੜੇ ਕੱਲ ਵਿੱਚ ਦੋ ਬਜ਼ੁਰਗ ਆ, ਉਹਨਾਂ ਦੀ ਸੱਠ ਸਾਲ ਸਾਲ ਉਮਰ ਹੋ ਗਈ, ਦੋਵਾਂ ਨੂੰ ਦਸ ਦਸ ਹਜ਼ਾਰ ਰੁਪਈਆ ਪੈਨਸ਼ਨ ਲਾਈ ਜਾਵੇ।
ਸ਼ੰਭੂ ਧਰਨੇ ਤੇ ਪਹੁੰਚੇ ਹੋਏ ਆ, ਆਓ ਆਪਾਂ ਪ੍ਰਧਾਨ ਸਾਹਿਬ ਤੋਂ ਪੁੱਛਦੇ ਆ ਕਿ ਇਹਨਾਂ ਦੀਆਂ ਮੰਗਾਂ ਕੀ ਨੇ। ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ।
ਹਾਂਜੀ, ਵਾਹਿਗੁਰੂ ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ ਕੋਟਲਾ, ਬਲਾਕ ਪ੍ਰਧਾਨ ਬਸੀ ਪਠਾਣਾ, ਬੀਕੇ ਜੀ ਸਿੱਧੂਪੁਰ ਜਥੇਬੰਦੀ।
ਪ੍ਰਧਾਨ ਸਾਹਿਬ, ਤੁਹਾਡੀਆਂ ਮੇਨ ਮੰਗਾਂ ਕੀ ਨੇ ਹੁਣ?
ਦੇਖੋ, ਮੰਗਾਂ ਸਾਡੀਆਂ ਬਾਰਾਂ ਮੰਗਾਂ ਨੇ। ਤੁਹਾਨੂੰ ਮੈਂ ਮਜ਼ਦੂਰਾਂ ਦੀਆਂ ਮੰਗਾਂ ਬਾਰੇ ਕੁਝ ਚਾਨਣਾ ਪਾਉਣਾ ਚਾਹੁੰਦਾ। ਸਾਡੇ ਮਜ਼ਦੂਰ ਆ ਜਿਹੜੇ, ਉਹ ਸਾਡਾ ਇੱਕ ਹਿੱਸਾ ਹੈ ਕਿਸਾਨੀ ਦਾ। ਜਿਹੜੀ ਮਜ਼ਦੂਰਾਂ ਦੀ ਮੰਗ ਹੈ, ਬਹੁਤ ਬੜੀਆਂ ਮੰਗਾਂ ਹੈ। ਪਹਿਲੀ ਮੰਗ ਆ ਮਜ਼ਦੂਰਾਂ ਦੀ, ਉਹਨਾਂ ਨੂੰ ਦੋ ਸੌ ਦਿਨ ਦਿਹਾੜੀ ਦਾ ਕੀਤਾ ਜਾਵੇ ਮਨਰੇਗਾ ਦਾ, ਉਹਨਾਂ ਦੀ ਦਿਹਾੜੀ ਸੱਤ ਸੌ ਰੁਪਈਆ ਕੀਤੀ ਜਾਵੇ। ਇਹ ਸਾਡੇ ਕਈ ਕਿਸਾਨਾਂ ਨੂੰ ਵੀ ਗਲਤਫਹਿਮੀ ਹੈ।
ਇਹ ਸਾਰਾ ਸਾਲ ਚੱਲਦੀ ਹੈ ਮਨਰੇਗਾ, ਕਿੱਦਾਂ ਹਿਸਾਬ ਕੀ ਹੁੰਦਾ ਇਹਨਾਂ ਦਾ?
ਦੇਖੋ, ਪਹਿਲਾਂ ਤਿੰਨ ਸੌ ਪੈਂਹਠ ਦਿਨ ਦਾ ਆਪਣੇ ਦਿਨ ਹੈ, ਤਿੰਨ ਸੌ ਪੈਂਹਠ ਦਿਨ ਹੈ, ਸੌ ਦਿਨ ਚ ਹੁੰਦਾ ਤਾ ਮਨਰੇਗਾ ਦਾ। ਤਿੰਨ ਸੌ ਪੈਂਹਠ ਦਿਨ ਦੇ ਵਿੱਚ ਤੇ ਸੌ ਦਿਨ ਲਾਉਣਾ ਹੁੰਦਾ ਤਾ ਉਹਨਾਂ ਨੇ ਕੱਟ ਕੱਟ ਕੇ ਵਿੱਚ ਦੇ ਦਿਨ। ਹੁਣ ਅਸੀਂ ਡਬਲ ਇਹਨੂੰ ਡਬਲ ਕਰਾ ਕਹਿ ਰਹੇ ਹਾਂ ਸਰਕਾਰ ਨੂੰ, ਡਬਲ ਕਰ ਦਿਓ, ਸੌ ਨੂੰ ਦੋ ਸੌ ਕਰ ਦਿਓ।
ਠੀਕ
ਦਿਹਾੜੀ ਇਹਨਾਂ ਦੀ ਤਿੰਨ ਸੌ ਤਿੰਨ ਸੌ ਰੁਪਏ ਦੀ, ਅਸੀਂ ਸੱਤ ਸੌ ਰੁਪਏ ਦਿਹਾੜੀ ਦੀ ਮੰਗ ਰੱਖੀ ਹੈ ਮਨਰੇਗਾ ਦੀ, ਕਿ ਇਹਨੂੰ ਮਨਰੇਗਾ ਨੂੰ ਕਿਸਾਨੀ ਨਾਲ ਜੋੜ ਦਿਓ।
ਠੀਕ ਹੈ।
ਮਨ
ਕਿਸਾਨ ਤੇ ਮਜ਼ਦੂਰ ਤਾਂ ਸੇਮ ਹੀ ਨੇ,
ਦੇਖੋ, ਪਹਿਲਾਂ ਇਹਨਾਂ ਦੇ ਵਿਚਾਰਿਆਂ ਦੇ ਕਿਆ ਕੰਮ ਕਰਾ ਰਹੇ ਆ? ਖੇਤੀ ਦਾ ਕੰਮ ਤਾਂ ਨਹੀਂ ਕੋਈ ਕਰਾ ਰਹੇ ਹੈਗੇ, ਇਹਦਾ ਸੜਕਾਂ ਖਿਚਵਾ ਰਹੇ ਇਹਨਾਂ ਤੇ। ਜਿਹੜਾ ਸੜਕ ਕਿਸਾਨ, ਸਰਕਾਰ ਦਾ ਫਰਜ਼ ਇਹ ਬਣਦਾ ਵੀ ਉੱਥੇ ਸੜਕ ਵਾਲੇ ਮੁਲਾਜ਼ਮ ਰੱਖੇ, ਬੇਲਦਾਰ ਰੱਖੇ, ਉਹਦਾ ਸਾਮੀ ਖਤਮ ਕਰਤੀ ਬੇਲਦਾਰਾਂ ਦੀ ਸੜਕ ਵਾਲੀਆਂ ਦਿਆਂ, ਉੱਥੇ ਮਨਰੇਗਾ ਨੂੰ ਵਿਚਾਰਿਆਂ ਨੂੰ ਲਾਤਾ।
ਯਾਨੀ ਕਿ ਇੱਕੋ ਤੋਂ ਹੀ ਕੰਮ ਲਈ ਜਾਂਦੇ ਨੇ ਸਾਰੇ ਹੀ।
ਇੱਕ ਦੇ ਕੰਮ ਲਈ ਨਾ, ਸਾਡੀ ਜਿਹੜੀ ਮਜ਼ਦੂਰਾਂ ਦੀ ਯਾਰ ਕਿਸਾਨਾਂ ਦੀ ਸਾਂਝ ਦੀ ਉਹ ਤੋੜਤੀ ਇਹਨਾਂ ਨੇ।
ਮੈਨੂੰ ਇਹ ਦੱਸੋ ਵੀ ਮਨ- ਮਨਰੇਗਾ ਦਾ ਮੇਨ ਕੰਮ ਹੁੰਦਾ ਕੀ ਹੈ?
ਦੇਖੋ, ਮਨਰੇਗਾ ਦਾ ਮੇਨ ਕੰਮ ਹੈ ਜਿਹੜਾ, ਇਹਨਾਂ ਨੇ ਕਿਸਾਨੀ ਨਾਲ ਤੇ ਤੋੜਿਆ ਉਹਨਾਂ ਨੂੰ।
ਠੀਕ
ਅਸੀਂ ਕਹਿੰਦੇ ਜੋੜ ਦਿਓ ਇਹਨਾਂ ਨੂੰ ਕਿਸਾਨੀ ਦੇ ਨਾਲ, ਦੋ ਸੌ ਦਿਨ ਕਰ ਦਿਓ ਇਹਨਾਂ ਦਾ, ਸੱਤ ਸੌ ਦਿਹਾੜੀ ਕਰ ਦਿਓ, ਕਿਸਾਨੀ ਦੇ ਨਾਲ ਜੋੜ ਦਿਓ। ਸਾਡੇ ਖੇਤਾਂ 'ਚ ਚੱਲ ਕੇ ਕੰਮ ਕਰਨੇ, ਅੱਠ ਘੰਟੇ ਡਿਊਟੀ ਕਰਨਗੇ, ਸੱਤ ਸੌ ਰੁਪਏ ਦਿਹਾੜੀ ਸਰਕਾਰ ਦੇਵੇ ਉਹਨਾਂ ਨੂੰ। ਚਾਹ ਪਾਣੀ ਅਸੀਂ ਦੇਵਾਂਗੇ, ਰੋਟੀ ਪਾਣੀ ਆਪਣੀ ਲੈ ਕੇ ਜਾਣਗੇ ਇਹ। ਸਾਡੀ ਇਹ ਮੰਗ ਆ ਮੇਨ। ਅਗਲੀ ਗੱਲ, ਹੁਣ ਦੇਖੋ ਚਿੱਪ ਵਾਲੇ ਮੀਟਰ ਸਭ ਦੇ ਲੱਗੇ ਹੋਏ ਨੇ, ਚਿੱਪ ਵਾਲੇ ਮੀਟਰ ਤਾਂ ਮਜ਼ਦੂਰਾਂ ਦੇ ਵੀ ਲੱਗੇ ਹੋਏ ਆ। ਉਹ ਵਿਚਾਰਾ ਕਿੱਥੇ ਰੀਚਾਰਜ ਕਰਾ ਲੂਗਾ ਉਹਨੂੰ, ਕਰਾ ਲੂਗਾ ਜੀ? ਉਹਨੂੰ ਆਪਣੀ ਰੋਟੀ ਚਲਾਉਣੀ ਉਹ ਬੜੀ ਦੁਰਭਰ ਹੋਈ ਪਈ ਆ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ। ਇੱਕ ਅਗਲੀ ਗੱਲ ਆ, ਅਸੀਂ ਕਿਹਾ ਵੀ ਇਹਨੂੰ ਚਿੱਪ ਵਾਲੇ ਮੀਟਰਾਂ ਦੀ ਜਿਹੜੀ ਸਾਡੇ ਦੋ ਹਜ਼ਾਰ ਵੀਹ ਬਿੱਲ ਆ, ਇਹਨੂੰ ਰੱਦ ਕਰੋ। ਜਦ ਤੱਕ ਸਰਕਾਰ ਮੰਨ ਗਈ ਤੀ ਹਾਂ ਰੱਦ ਕਰਾਂਗੇ।
ਇਹ ਪੰਜਾਬ ਸਰਕਾਰ,
ਭਾਰਤ ਸਰਕਾਰ, ਇਹ ਭਾਰਤ ਸਰਕਾਰ ਦਾ ਪ੍ਰੋਜੈਕਟ ਹੈ ਜੀ ਸਾਰੇ ਜਿੰਨਾ ਵੀ ਹੈਗਾ ਇਹ ਜਿਹੜਾ ਬਿਜਲੀ ਵਾਲਾ ਦੋ ਹਜ਼ਾਰ ਵੀਹ ਬਿੱਲ ਆ, ਇਹ 'ਚ ਮਜ਼ਦੂਰਾਂ ਦੇ ਘਰਾਂ 'ਚ ਮੀਟਰ ਲੱਗਣੇ ਆ, ਉਹ ਵੀ ਮੰਗ ਵਿੱਚੇ ਆ ਮਜ਼ਦੂਰਾਂ ਵਾਲੀ।
ਠੀਕ ਹੈ।
ਇੱਕ ਹਾਂ ਤੁਹਾਡੀ ਹੋਰ ਮੰਗ ਹੈ ਬੁਢਾਪਾ ਪੈਨਸ਼ਨ ਵਾਲੀ। ਕੋਈ ਵੀ ਬੁਢਾਪਾ ਪੈਨਸ਼ਨ, ਸਾਡੇ ਜਿੱਦਾਂ ਇਹ ਬਜ਼ੁਰਗ ਆ, ਇਹਨਾਂ ਦੀ ਉਮਰ ਸੱਠ ਸੱਠ ਸਾਲ ਹੋ ਗਈ ਸਾਰਿਆਂ ਦੀ, ਘਰ ਦੇ ਵਿੱਚ ਦੋ ਬਜ਼ੁਰਗ ਆ।
ਇਹ ਸਾਰੀਆਂ ਮੰਗਾਂ ਕਿਸਾਨੀ ਅੰਦੋਲਨ ਨਾਲ ਮੇਲ ਖਾਂਦੀਆਂ ਨੇ ਜੀ?
ਬਿਲਕੁਲ ਜੀ। ਉਹ ਵਿਚਾਰਾ ਕੌਣ ਹੈ ਜਿਹੜਾ ਕਿਸਾਨ ਇੱਕ ਬੁਢਾਪਾ ਸੱਠ ਸਾਲ ਦਾ ਹੋ ਗਿਆ, ਮਜ਼ਦੂਰ ਵੀ ਸੱਠ ਸਾਲ ਦਾ ਹੋ ਗਿਆ, ਉਹਨੂੰ ਦਸ ਹਜ਼ਾਰ ਰੁਪਈਆ ਪੈਨਸ਼ਨ ਲਾਈ ਜਾਵੇ। ਮਜ਼ਦੂਰ ਨੂੰ ਵੀ ਦਸ ਹਜ਼ਾਰ ਪੈਨਸ਼ਨ ਮਿਲੇ, ਕਿਸਾਨ ਨੂੰ ਵੀ ਦਸ ਹਜ਼ਾਰ ਪੈਨਸ਼ਨ ਮਿਲੇ, ਉਹ ਬੈਠ ਕੇ ਆਪਣੀ ਬਾਕੀ ਜ਼ਿੰਦਗੀ ਦਾ ਘਰ ਬਤੀਤ ਕਰ ਸਕਦਾ ਨਾ।
ਇਹਦੇ ਵਿੱਚ ਪੰਜਾਬ ਸਰਕਾਰ ਕੀ ਰੋਲ ਅਦਾ ਕਰ ਸਕਦੀ ਹੈ?
ਨਹੀਂ ਦੇਖੋ, ਇਹਦਾ ਕੇਂਦਰ ਸਰਕਾਰ ਨੂੰ ਅਸੀਂ ਮੰਗਾਂ ਲਿਖ ਕੇ ਪਾਈਆਂ, ਪੰਜਾਬ ਸਰਕਾਰ ਦੀ ਗੱਲ ਬਾਅਦ ਵਿੱਚ, ਸਾਡਾ ਹੁਣ ਟਾਕਰਾ ਕੇਂਦਰ ਸਰਕਾਰ ਦੇ ਨਾਲ ਹੈ। ਜਿਹੜੇ ਕੱਲ ਵਿੱਚ ਦੋ ਬਜ਼ੁਰਗ ਆ, ਉਹਨਾਂ ਦੀ ਸੱਠ ਸਾਲ ਸਾਲ ਉਮਰ ਹੋ ਗਈ, ਦੋਵਾਂ ਨੂੰ ਦਸ ਦਸ ਹਜ਼ਾਰ ਰੁਪਇਆ ਪੈਨਸ਼ਨ ਲਾਈ ਜਾਵੇ। ਬਹੁਤ ਸਾਰੀਆਂ ਮੰਗਾਂ ਜੀ ਜਿਹੜੀਆਂ ਜੁੜੀਆਂ ਵੀਆਂ ਸਾਡੇ ਲੋਕਾਂ ਨੂੰ, ਵਿਚਾਰਿਆਂ ਨੂੰ, ਭੋਲੇ ਭਾਲੇ ਲੋਕ ਆ, ਉਹ ਇੱਕ ਦੂਜੇ ਦੇ ਮਗਰ ਲੱਗ ਜਾਂਦੇ ਆ, ਸੁਣ ਸਮਝਦੇ ਨਹੀਂ ਗੱਲਾਂ ਨੂੰ ਇਹਨਾਂ ਨੂੰ। ਇਹ ਤੁਹਾਡੇ ਚੈਨਲ ਦੇ ਥਰੂ ਇਹ ਅਸੀਂ ਸਾਰੇ ਹੀ ਭਾਰਤ ਵਾਸੀਆਂ ਨੂੰ ਅਪੀਲ ਕਰਦੇ ਹਾਂ, ਜਿੰਨੇ ਵੀ ਬਜ਼ੁਰਗ ਆ, ਜਿੰਨੇ ਵੀ ਮਜ਼ਦੂਰ ਆ, ਭਾਈ ਤੁਹਾਡੀਆਂ ਮੰਗਾਂ ਵਿੱਚ ਇਸ ਵਾਰ। ਕੱਲੇ ਸੱਠ ਸਾਲ ਦੀ ਉਮਰ ਹੋਊਗੀ, ਦਸ ਹਜ਼ਾਰ ਰੁਪਏ ਪੈਨਸ਼ਨ ਦਿਓ, ਚਾਹੇ ਘਰ ਵਿੱਚ ਇੱਕ ਬਜ਼ੁਰਗ ਆ, ਚਾਹੇ ਦੋ ਆ, ਚਾਹੇ ਤਿੰਨ ਆ, ਸੱਠ ਸੱਠ ਦਸ ਦਸ ਹਜ਼ਾਰ ਰੁਪਏ ਉਹਨਾਂ ਨੂੰ ਪੈਨਸ਼ਨ ਲਾਈ ਜਾਵੇ। ਕਿੱਥੇ ਲਾਈ ਆ ਕਿ ਦੱਸੇ ਸਰਕਾਰ ਸਾਨੂੰ? ਮਜ਼ਦੂਰਾਂ ਦੀ ਮੰਗ ਬਹੁਤ ਵੱਡੀ ਦੱਸਤੀ ਤੁਹਾਨੂੰ ਮੈਂ। ਇਹ ਕਾਫੀ ਮੰਗਾਂ ਜਿਹੜੀਆਂ ਮਜ਼ਦੂਰਾਂ ਦੀਆਂ ਵੀ।
ਬੀਜੇਪੀ ਸਰਕਾਰ ਤਾਂ ਕਹੀ ਜਾਂਦੀ ਹੈ ਵੀ ਅਸੀਂ ਇਹਨਾਂ ਨੂੰ ਕਿਸਾਨਾਂ ਨੂੰ ਦੋ ਦੋ ਹਜ਼ਾਰ ਰੁਪਇਆ ਪਾਉਂਦੇ ਆ, ਇਹ ਹੈ ਉਹ, ਉਹ ਕੀ ਹਿਸਾਬ ਕਿਤਾਬ ਆ, ਉਹ ਵੀ ਸਮਝਾਓ ਕੁਝ।
ਨਹੀਂ ਨਹੀਂ, ਇਹ ਇੱਕ ਰੂੰਗਾ ਹੈ, ਸਾਡਾ ਹੀ ਪੈਸਾ। ਮੋਦੀ ਨੇ ਕਿਹੜੇ ਘਰ ਤੇ ਦੇ ਦਿੱਤਾ? ਮੋਦੀ ਘਰ ਤੇ ਥੋੜੋ ਦਿੰਦਾ। ਅਸੀਂ ਟੈ- ਆਪਾਂ ਸਾਰੇ ਟੈਕਸ ਨਹੀਂ ਦੇ ਰਹੇ ਹੈਗੇ। ਆਹ ਚੈਨਲ ਚੱਲਦਾ ਤੁਹਾਡਾ, ਟੈਕਸ ਤੁਸੀਂ ਵੀ ਦੇ ਰਹੇ ਆ। ਜਦ ਤੁਸੀਂ ਮੋਟਰਸਾਈਕਲ ਘਰ ਤੇ ਚੱਕਿਆ ਜਾਂ ਗੱਡੀ ਚੱਕੀ ਆ, ਤੇਲ ਡੀਜ਼ਲ ਪਵਾਇਆ ਕਿ ਨਾ, ਟੈਕਸ ਦਿੱਤਾ ਕਿ ਨਹੀਂ? ਉਹਨੇ ਘਰ ਤੋਂ ਥੋੜੋ ਦੇਣਾ, ਸਾਡਾ ਹੀ ਪੈਸਾ ਸਰਕਾਰ ਕੋਲ ਜਮ੍ਹਾਂ ਹੋਈ ਜਾਂਦਾ। ਉਹ ਟੈਕਸ ਦਾ ਪੈਸਾ ਜਿਹੜਾ ਅਸੀਂ ਤਾਂ ਉਜੋ ਕਹਿ ਰਹੇ ਆ ਵੀ ਸਾਨੂੰ ਇਹ ਦਿਓ ਭਾਈ। ਟੈਕਸ ਦੇ ਪੈਸੇ ਦੀ ਗੱਲ ਚੱਲ ਰਹੀ ਆ ਸਾਰੀ, ਉਹ ਇਹ ਘਰ ਤੇ ਕਿਸੇ ਨੇ ਨਹੀਂ ਦੇਣਾ। ਜਿਹੜੀ ਸਰਕਾਰ ਹੈ, ਕੇਂਦਰ ਸਰਕਾਰ ਹੈ, ਇਹ ਮੂਰਖ ਬਣਾ ਰਹੀ ਹੈ ਲੋਕਾਂ ਦਾ।
ਹੁਣ ਉਹ ਗੱਲਾਂ ਨਹੀਂ ਹੋਣੀਆਂ, ਹੁਣ ਤਾਂ ਗੱਲਾਂ ਬੀਤ ਚੁੱਕੀਆਂ ਹੈਗੀਆਂ ਨੇ। ਉਹ ਤਾਂ ਹੁਣ ਭੁਲੇਖਾ ਮਨਾਂ ਚੋਂ ਕੱਢ ਦੇਣ ਵੀ ਅਸੀਂ ਹੁਣ ਲੋਕਾਂ ਨੂੰ ਮੂਰਖ ਬਣਾਵਾਂਗੇ। ਹੁਣ ਅਸੀਂ ਪ੍ਰਚਾਰ ਵੀ ਕਰਾਂਗੇ। ਅੱਜ ਦੇਖੋ ਉੱਥੇ ਕਾਨਫਰੰਸ ਹੋ ਰਹੀ ਆ, ਉੱਤੇ ਜਾ ਕੇ ਉੱਥੇ ਸਾਰੀ ਅੱਜ ਕੀ ਕੀ ਐਲਾਨ ਹੋਣੇ ਆ, ਉੱਥੇ ਸਾਨੂੰ ਕਾਨਫਰੰਸ ਸਾਰਾ ਕੁਝ ਪਤਾ ਲੱਗੂਗਾ।
ਜਿਹੜੀਆਂ ਇਹ ਹੋਰ ਜਥੇਬੰਦੀਆਂ ਆਈਆਂ ਨਹੀਂ, ਉਹਨਾਂ ਨੂੰ ਕੀ ਸੁਨੇਹਾ ਦਵੋਗੇ ਤੁਸੀਂ?
ਦੇਖੋ, ਜਿਹੜੀਆਂ ਉਹ ਜਥੇਬੰਦੀਆਂ ਆਈਆਂ ਨਹੀਂ ਨਾ ਹੈਗੀਆਂ, ਉਹਨਾਂ ਨੂੰ ਚੌਦਾਂ ਤਰੀਕ ਵਾਸਤੇ ਉੱਥੇ ਇਹਨਾਂ ਨੇ ਐਨ ਓ ਸੀ ਦੇਤੀ। ਕਹਿੰਦੇ ਪੰਜ ਦਿੱਲੀ ਖਾਤਰ ਜੀ।
ਕਿੱਥੇ ਵਾਸਤੇ ਜੀ?
ਉਹ ਕਹਿੰਦੇ ਪੰਜ ਹਜ਼ਾਰ ਬੰਦਾ ਲਿਆਓ। ਇਹਦਾ ਮਤਲਬ ਕਿਸਾਨ ਸਾਰੀਆਂ ਜਥੇਬੰਦੀਆਂ
ਜਿਹੜੀਆਂ ਜਥੇਬੰਦੀਆਂ ਆਈਆਂ ਨਹੀਂ ਉਹਨਾਂ ਨੂੰ ਦੇਤੀ, ਜਿਹੜੀਆਂ ਆਈਆਂ ਹੋਈਆਂ ਉਹਨਾਂ ਨੂੰ ਨਹੀਂ ਦਿੱਤੀ।
ਬਿਲਕੁਲ ਹੀ ਨਹੀਂ। ਉਹ ਸਾਡੀਆਂ ਮੰਗਾਂ ਤਾਂ ਉਹਨਾਂ ਦੀਆਂ ਲਈਆਂ ਗਈਆਂ ਨੇ। ਉਹ ਤਾਂ ਇੱਕ
ਇਹ ਕੀ ਕਾਰਨ ਕਾਰਨ ਕੀ ਹੈ?
ਕਾਰਨ ਦਾ ਦੇਖੋ ਉਹ ਦੱਸ ਸਕਦੇ ਆ, ਭਾਈ ਤਾਂ ਸਾਡੇ ਹੀ ਆ ਉਹ, ਉਹਨਾਂ ਨੂੰ ਪਤਾ ਕਾਰਨ ਦਾ ਹੋਊਗਾ, ਸਾਨੂੰ ਤਾਂ ਪਤਾ ਨਹੀਂ ਜੀ।
ਜੀ ਭਾਈ,
ਅਸੀਂ ਤਾਂ ਉਹਨਾਂ ਨੂੰ ਬੇਨਤੀ ਕਰ ਰਹੇ ਹਾਂ ਭਾਈ ਆਓ ਮੋਰਚੇ ਵਿੱਚ, ਜੋ ਗੈਰ ਰਾਜਨੀਤਿਕ ਕਿਸਾਨ ਮੋਰਚਾ ਜਿਹੜੇ ਉਹਦੇ ਹਿਸਾਬ ਨਾਲ ਉਹ ਕਹਿੰਦਾ ਉੱਕਣਾ ਤੁਸੀਂ ਆ ਜਾਓ ਜੀ ਨੂੰ।
ਜਿਹੜੀ ਐਨ ਓ ਸੀ ਮਿਲੀ ਹੈ ਕਦੋਂ ਦਿੱਤੀ ਗਈ ਹੈ ਉਹਨਾਂ ਨੂੰ?
ਇਹ ਕੱਲ ਦੀ ਖਬਰ, ਰਾਤ ਦੀ ਖਬਰ ਚੱਲ ਰਹੀ ਹੈ ਜੀ, ਅਸੀਂ ਤਾਂ ਸੋਸ਼ਲ ਮੀਡੀਆ 'ਤੇ ਦੇਖ ਰਹੇ ਹਾਂ।
ਠੀਕ ਹੈ।
ਹਾਂਜੀ।
ਇਹ ਕਿਹੜੀ ਕਿਹੜੀ ਜਥੇਬੰਦੀ ਨੂੰ ਐਨ ਓ ਸੀ ਮਿਲੀ ਹੈ, ਪਤਾ ਹੀ ਤੁਹਾਨੂੰ ਕੁਛ?
ਨਹੀਂ, ਦੇਖੋ ਜਿਹੜੀਆਂ ਜਥੇਬੰਦੀਆਂ ਹਾਲੇ ਤੱਕ ਸਾਡੇ ਗੱਲ ਇੱਥੇ ਆਈਆਂ ਨਹੀਂ, ਹੁਣ ਸਾਰੀਆਂ ਦੇਤੀ ਉਹਨਾਂ ਨੇ।
ਠੀਕ।
ਹਾਂਜੀ ਹਾਂ।
ਹੋਰ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ?
ਨਹੀਂ, ਅਸੀਂ ਤਾਂ ਲੋਕਾਂ ਨੂੰ ਇਹ ਅਪੀਲ ਕਰ ਰਹੇ ਹਾਂ, ਦੇਖੋ ਮੰਗਾਂ ਸਾਰਿਆਂ ਦੀਆਂ ਨੇ, ਸਭ ਦੀਆਂ ਮੰਗਾਂ ਹੈ। ਐਮ ਐਸ ਪੀ ਸਾਰਿਆਂ ਨੂੰ ਮਿਲਣੀ ਹੈ, ਸਵਾਮੀਨਾਥਨ ਰਿਪੋਰਟ ਸਾਰਿਆਂ ਨੂੰ ਮਿਲਣੀ ਹੈ, ਕਰਜ਼ਾ ਮੁਕਤੀ ਸਾਰਿਆਂ ਦੀ ਹੋਣੀ ਹੈ, ਜਿਹੜੇ ਸੱਠ ਸਾਲ ਦੀ ਉਮਰ ਦੇ ਬਜ਼ੁਰਗ ਹੈ ਭਾਰਤ ਦੇ, ਪੈਨਸ਼ਨ ਸਾਰਿਆਂ ਨੂੰ ਲੱਗਣੀ ਹੈ, ਮਨਰੇਗਾ ਵਾਲੀ ਮੰਗ ਹੈ, ਦੋ ਸੌ ਦਿਨ ਦਿਹਾੜੀ ਦਾ ਪੂਰੇ ਭਾਰਤ ਦਾ ਇਹ।
ਜਿਹੜੇ ਲੋਕ ਘਰਾਂ 'ਚ ਬੈਠੇ ਨੇ, ਨੌਜਵਾਨ ਬੈਠੇ ਆ, ਬਜ਼ੁਰਗ ਬੈਠੇ ਆ, ਜਿਹੜੇ ਪਿੰਡਾਂ 'ਚੋਂ ਆਇਓ ਨਹੀਂ ਹੈਗੇ, ਉਹਨਾਂ ਲਈ ਤੁਹਾਡਾ ਕੀ ਸੁਨੇਹਾ ਜੀ?
ਅਸੀਂ ਤੁਹਾਨੂੰ ਇਹੀ ਬੇਨਤੀ ਕਰਦੇ ਹਾਂ ਭਰਾਵੋ, ਆਓ ਆਪਾਂ ਰਲ ਕੇ ਇਸ ਸੰਘਰਸ਼ ਨੂੰ ਜਿੱਤੀਏ ਅਤੇ ਲੜੀਏ ਅਤੇ ਜਿੱਤੀਏ, ਕਿਉਂਕਿ ਹਰ ਇੱਕ ਪਿੰਡ ਚੋਂ ਇੱਕ ਇੱਕ ਟਰੇਲੀ, ਸਾਢੇ ਬਾਰਾਂ ਹਜ਼ਾਰ ਆਪਣਾ ਪਿੰਡ ਆ ਪੰਜਾਬ ਦਾ, ਜੇ ਸਾਰੇ ਸਾਢੇ ਬਾਰਾਂ ਹਜ਼ਾਰ ਪਿੰਡ ਚੋਂ ਇੱਕ ਟਰੇਲੀ ਆ ਜਾਵੇ ਬਹੁਤ ਚੰਗੀ ਗੱਲ ਆ। ਟਰੇਲੀਆਂ ਰੋਜ਼ ਵੱਧ ਰਹੀਆਂ ਜੀ, ਵੱਧ ਰਹੀਆਂ ਜੀ, ਗੱਲ ਨਹੀਂ, ਵੱਧ ਰਹੀਆਂ ਰੋਜ਼ ਟਰੇਲੀਆਂ ਤਾਂ ਆ ਰਹੀਆਂ ਜੀ। ਰੋਜ਼ਾਨਾ ਰਿਪੋਰਟ ਸਾਡੇ ਕੋਲ ਰੋਜ਼ ਹੀ ਰੋਜ਼ ਟਰੇਲੀਆਂ ਆ ਰਹੀਆਂ।
ਇਹ ਜੇ ਜਿਹੜੀ ਇੱਥੇ ਇਹ ਪਹਿਲਾਂ ਬੰਬਾਰੀ ਵਗੈਰਾ ਹੋਈ ਸੀ, ਹੁਣ ਤਾਂ ਨਹੀਂ ਹੋਈ ਕੋਈ?
ਨਹੀਂ ਜੀ ਨਹੀਂ, ਉੱਥੇ ਯੂਐਨ 'ਚ ਕੇਸ ਲੱਗਿਆ ਤਾਂ ਇਹ ਇਹ ਚੌਦਾਂ ਪੰਦਰਾਂ ਤਰੀਕ ਨੂੰ ਯੂਐਨ 'ਚ ਕੇਸ ਲੱਗ ਗਿਆ। ਬਾਈ ਬਾਈ ਤਰੀਕ ਨੂੰ ਉੱਥੇ ਝਾੜ ਪਾਈ ਗਈ ਹੈ ਭਾਰਤ ਸਰਕਾਰ ਨੂੰ ਵੀ ਤੁਸੀਂ ਕਿਵੇਂ ਉਹਨਾਂ ਕਿਸਾਨਾਂ ਪਰ ਗੋਲਾਬਾਰੀ ਤੁਸੀਂ ਕਰੀ ਆ। ਭਾਰਤ ਸਰਕਾਰ ਨੂੰ ਝਾੜ ਪਾਈ, ਉੱਥੇ ਗੱਲ ਨਹੀਂ ਆਈ ਹੈਗੀ ਇਹਦੇ ਬਾਰੇ ਜੀ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਬਹੁਤ। ਇੱਦਾਂ ਦੀਆਂ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਆਉਂਦੇ ਰਹਾਂਗੇ। ਧੰਨਵਾਦ।